ਸਤਨਾਮ ਸ੍ਰੀ ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਸ ਹੈ ਸੋ ਤੇਰਾ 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 ਕਰਦਾ ਮੇਰਾ ਨਾਨਕ ਦੋ ਖੜਦਾ ਜਦ ਕੋਈ ਨਾਲ ਨਹੀਂ ਖੜਦਾ ਜੀ ਮੇਰਾ ਸਾਈ ਉਹ ਦੋ ਖੜਦਾ ਜਦ ਕੋਈ ਨਾਲ ਨਹੀਂ ਖੜਦਾ ਤੇਰਾ ਤੇਰਾ ਕਰਦਾ ਜਾਨੈ ਸੱਚ ਦਾ ਹੋਂਕਾ ਪਰਦਾ ਜਾਨੈ ਤੇਰਾ ਤੇਰਾ ਕਰਦਾ ਜਾਨੈ ਸੱਚ ਦਾ ਹੋਂਕਾ ਪਰਦਾ ਜਾਨੈ ਮਰ ਜਣ ਸੀ ਮਰ ਜਣੇ ਨੇ ਮਰਦਾ ਨਾ ਕਹਿ ਕੇ ਉਮਰ ਬਧੋਨੇ ਨੀਮਾ ਹੋ ਕੇ ਤੁਰਦਾ ਨਾਨਕ ਮਾਨ ਨੀ ਕਰਦਾ ਮੇਰਾ ਨਾਨਕ ਉਹ ਦੋ ਖੜਦਾ ਜਦ ਕੋਈ ਨਾਲ ਨਹੀਂ ਖੜਦਾ ਜੀ ਮੇਰਾ ਸਾਈ ਉਹ ਦੋ ਖੜਦਾ ਜਦ ਕੋਈ ਨਾਲ ਨਹੀਂ ਖੜਦਾ ਹਨੇਰੇ ਵਿੱਚ ਵੀ ਜਗ ਦਾ ਨਾਨਕ ਨਾਨਕ ਸਭ ਚੋਂ ਲੱਭਦਾ ਨਾਨਕ ਹਨੇਰੇ ਵਿੱਚ ਵੀ ਜਗ ਦਾ ਨਾਨਕ ਨਾਨਕ ਸਭ ਚੋਂ ਲੱਭਦਾ ਨਾਨਕ ਜੋ ਨਾਨਕ ਨਾਮ ਜਹਾਜ਼ ਚ ਵਜੇ ਪਾਰ ਲੰਗਾ ਕੇ ਸੜਦਾ ਨਾਨਕ ਜਦੋਂ ਸਾਰੀ ਦੁਨੀਆ ਸਾਥ ਛੱਡੇ ਹੱਥੀ ਆਪ ਹੈ ਫੜਦਾ ਮੇਰਾ ਨਾਨਕ ਉਦੋਂ ਖੜਦਾ ਜਦ ਕੋਈ ਨਾਲ ਨਹੀਂ ਖੜਦਾ ਜਿਵੇਂ ਰਸਾਈ ਉਦੋਂ ਖੜਦਾ ਜਦ ਕੋਈ ਨਾਲ ਨਹੀਂ ਖੜਦਾ ਬਿਨ ਬੋਲੇ ਸਭ ਕਿਛ ਜਾਣੇ ਸਾਦੀ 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 ਪਵੀ ਮਨ ਦਾ ਪਾਣੇ ਬਣ ਨਾ ਬੰਦਿਆ ਨਰਕ ਦਾ ਪਾਗੀ ਨਾਨਕ ਦੇਰਾ ਸਵਰਗ ਨੂੰ ਜਾਣੇ ਹੋਰ ਤਾਂ ਛੇੜੇ ਪਰਦੇ ਬਬਰੂਆਂ ਹਾਂ ਪਰਦਾ ਮੇਰਾ ਨਾਨਕ ਉਦੋਂ ਖੜਦਾ ਜਦ ਕੋਈ ਨਾਲ ਨਿਖੜਦਾ ਜੀ ਮੇਰਾ ਸਾਈ ਉਦੋਂ ਖੜਦਾ ਜਦ ਕੋਈ ਨਾਲ ਨਿਖੜਦਾ ਜੀ ਮੇਰਾ ਸਾਈ ਖੜਦਾ ਜਦ ਕੋਈ ਨਾਲ ਨਿਖੜਦਾ ਜੀ ਮੇਰਾ ਨਾਨਕ ਖੜਦਾ ਜਦ ਕੋਈ ਨਾਲ ਨਿਖੜਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਵੜਿਆ ਆ ਤੇਰੀਆਂ ਮੇਰੇ ਸਤ ਗੁਰ ਜੀਓ ਕੀ ਵੜਿਆ ਆ ਤੇਰੀਆਂ ਮੇਰੇ ਸਤ ਗੁਰ ਜੀਓ ਪੀਰਾਂ ਦਾ ਮਹ ਪੀਰ ਤੂੰ ਐ ਫਕਰ ਅਵਲ ਫਕੀਰ ਤੂੰ ਐ ਹਾਸਵੀ ਤੂੰ ਹੀਰ ਤੂੰ ਐ ਰੂਦਾ ਅਸਲ ਸਰੀਰ ਤੂੰ ਐ ਸਭ ਪਹਿਣਾ ਦਾ ਵੀਰ ਤੂੰ ਐ ਸੁਰੂਵਿਤੂ ਅਖੀਰ ਤੂ ਹੈ ਵਾ ਗੁਰੂ ਵਾ ਵਾ ਗੁਰੂ ਵਾਹ ਗੁਰੂ ਵਾਹ ਗੁਰੂ ਵਾ ਵਾ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਰੁਖ ਵੀ ਤੇਰੇ ਪੱਤੇ ਤੇਰੇ ਮਹਿਲ ਸਾਂ महल सारी छत्ते तेरे फिक्के तेरे रत्ते तेरे रंग है सारी कत्ते तेरे तू कण कण बिच कण कण तेरा सत ही सुर में सत्ते तेरे वाह गुरु वाह गुरु वाह वाह गुरु वा, ਹਰ ਤਨ ਨੂੰ ਬਖਸ਼ ਤਰਵਾ ਦੇ ਜ਼ਿੰਦਾ ਪੁੱਲ ਸਬਣਾ ਦੀ ਜਾਣੇ ਜ਼ਿੰਦਾ ਕੀ ਗਾਵਾ ਤੇਰੀ ਮਹਿਮਾ ਸਤਗੁਰ ਹਰ ਇੱਕ ਕੁੰਜ ਨੂੰ ਜਾਣੇ ਜ਼ਿੰਦਾ ਕੀ ਗਾਵਾ ਤੇਰੀ ਮਾ ਸਤਿਗੁਰ ਹਾਰੇ ਕੁਝੂੰ ਜਨੂ ਜਾਂ ਦਾਣੇ ਦਿੰਦਾ ਪੱਕੇ ਤੇਰੇ ਕੱਤੇ ਤੇਰੇ ਝੂਠੇ ਤੇਰੇ ਸੱਚੇ ਤੇਰੇ ਸਾਨੂੰ ਬਾਰ ਲੰਗਾ ਦੋ ਸਤਿਗੁਰ ਅਸੀਂ ਅਣ ਜਾਣੇ ਬੱਚੇ ਤੇਰੇ ਵਾ ਗੁਰੂ ਵਾ ਗੁਰੂ ਵਾ सतनाम वाहेगुरु जी मेरे राम राए तू संता का संत तेरे मेरे राम राय तू संता का संत तेरे तेरे सेवक पाओ किश नहीं जाने जम नहीं एवे ने, मेरे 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 राम राय तू संता का संत तेरे तेरे सेवक से का हो पाओ किच ना जाने जम नहीं एवे मेरे राम रा, राय तू संता का संत तेरे जिसके सिर ऊपर तू श्यामी सो, सो दुख कैसा पावे सत नाम श्री वाहे गुरु जी तेन पढ़ना